ਕੀ ਹੋਇਆ ਮੈਂ ਜਾ?
ਇਹ ਪੁੱਤ ਪਹਿਲੋਂ ਵਿਆਹਿਆ ਸੀ। ਤੇ ਕੋਈ ਕੁੜੀ ਇਹੋ ਜਿਹੀ ਪੱਕੀ ਉਹ ਮੇੜ ਸੀ, ਮੇਰਾ ਘਰ ਹੀ ਲੈ ਕੇ ਬਹਿ ਗਈ। ਟਾਈਮ ਪਾਸ ਕਰਦੇ।
ਦੋ ਬੱਚੇ ਉਹਦੇ?
ਤਿੰਨ ਬੱਚੇ।
ਤਿੰਨ ਬੱਚੇ ਆ।
ਹਾਂਜੀ, ਤੇ ਕੋਠੇ ਜਿਹੜੇ ਆ ਤਰਪਾਲ ਪਾਈ, ਕਿਤੇ ਹਾਲਾਤ ਵੇਖਣ ਵਾਲੇ ਘਰ ਤੇ ਖਲੋਣ ਨੂੰ ਪੁੱਤ ਨੀ ਉਹ ਜੀ ਕਰਦਾ।
ਅਸੀਂ ਤਾਂ ਬੇਨਤੀ ਕਰ ਸਕਦੇ ਆ ਸੰਗਤ ਨੂੰ, ਭਾਈ ਦੇਖੋ ਇਸ ਮਾਂ ਨੂੰ, ਦੁਖਿਆਰੀ ਨੂੰ, ਬਟਾਲਾ ਤਹਿਸੀਲ ਆ, ਗੁਰਦਾਸਪੁਰ ਜ਼ਿਲ੍ਹਾ, ਦੋ ਪੁੱਤ ਸੀ, ਇੱਕ ਪੁੱਤ HIV positive ਸੀਗਾ, ਉਹਦੀ ਵਾਈਫ ਨੂੰ ਗਾਂਹ ਬੱਚਿਆਂ ਨੂੰ ਵੀ HIV ਹੋ ਗਈ। ਦੋ ਬੱਚੇ ਵੀ ਉਹਦੇ ਚੜਾਈ ਕਰ ਗਏ, ਮਾਤਾ ਦੇ ਪੋਤਾ ਪੋਤੀ ਵੀ, ਨੂੰਹ ਵੀ ਤੁਰ ਗਈ, ਪੁੱਤ ਵੀ ਤੁਰ ਗਿਆ। ਤੇ ਜਿਹੜਾ ਛੋਟਾ ਮੁੰਡਾ ਸੀਗਾ ਉਹ ਨਮੋਸ਼ੀ ਦਾ ਮਾਰਾ, ਸ਼ਰਮ ਦਾ ਮਾਰਾ, ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਦਾ ਮਾਰਾ ਸ਼ਰਾਬ ਦਾ ਆਦੀ ਹੋ ਗਿਆ। ਗਾਂਹ ਉਹਦੇ ਵੀ ਤਿੰਨ ਬੱਚੇ ਆ ਹੁਣ। ਉਹਦੀ ਘਰ ਵਾਲੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਬੱਚੇ ਪਾਲ ਰਹੀ ਆ, ਛੱਤ ਡਿੱਗੀ ਆ, ਤਰਪਾਲਾਂ ਪਾਈਆਂ, ਤੇ ਦਾਦੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਪੋਤਿਆਂ ਦੀ ਪੋਤੀਆਂ ਦੀ ਰੋਟੀ ਦਾ ਇੰਤਜ਼ਾਮ ਕਰਦੀ ਆ। ਅੱਜ ਪੰਜਾਬ ਦੇ ਵਿੱਚ HIV ਇਸ ਤਰੀਕੇ ਨਾਲ ਵੱਧ ਰਹੀ ਹੈ ਨਾ, ਸਰਕਾਰਾਂ ਬਿਲਕੁਲ ਧਿਆਨ ਨਹੀਂ ਦੇ ਰਹੀਆਂ। ਪਹਿਲਾਂ ਤਾਂ ਜੇਲ੍ਹਾਂ ਦੇ ਵਿੱਚ ਕੈਦੀ ਆ ਜਿਹੜੇ 70-80% ਕੈਦੀ HIV positive ਹੋਏ ਬੈਠੇ ਨੇ। ਫਿਰ ਉੱਥੇ ਕੋਈ ਇੰਤਜ਼ਾਮ ਨਹੀਂ, ਕੋਈ ਸ਼ਿਵਰ ਨਹੀਂ, ਕੋਈ ਟੈਸਟ ਨਹੀਂ, ਕੋਈ ਚੈੱਕਅਪ ਨਹੀਂ, ਕੋਈ ਦਵਾਈਆਂ ਨਹੀਂ, ਕੁਝ ਨਹੀਂ। ਫਿਰ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ HIV ਦੇ, ਏਡਜ਼ ਦੇ ਇੰਨੇ ਕੁ ਮਰੀਜ਼ ਇਕੱਠੇ ਹੋਈ ਜਾਂਦੇ ਆ। ਇੱਕ ਬੰਦਾ ਇਨਫੈਕਟਡ ਹੁੰਦਾ, ਜੇ ਤਾਂ ਜਾਗਰੂਕਤਾ ਹੋਵੇ, ਦੂਜਾ ਨਾ ਹੋਵੇ, ਦੂਜਾ ਵੀ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ, ਅਵੇਅਰਨੈਸ ਹੀ ਹੈ ਨਹੀਂ। ਅੱਛਾ ਜੀ।
ਇਹ ਹੈ ਨੀ ਗਾ, ਕੋਠੇ ਮੇਰੇ ਡਿੱਗਣ ਡਏ ਆ, ਘਰ ਦੀ ਬਹੁਤ ਹਾਲਾਤ ਮਾੜੀ ਆ। ਇੱਕ ਬੇਟਾ ਉਹਦਾ
ਇਹ ਬੇਟਾ ਕਿੱਥੇ? ਮਾਂ ਦਵਾਈ ਚੱਲਦੀ ਉਹਦੀ?
ਨਹੀਂ, ਮਰ ਗਿਆ ਵਾ।
ਇਸੇ ਮਰ ਗਿਆ।
ਮੇਰਾ ਮਾਲਕ ਵਾ, ਇਹ ਵੀ ਮਰ ਗਿਆ।
ਓਕੇ ਮਾਂ, ਹੁਣ ਤੁਸੀਂ ਸਾਡੇ ਕੋਲ ਦਵਾਈ ਵਾਸਤੇ ਆਏ ਹੋ?
ਨਹੀਂ, ਮੈਂ ਕੋਠਿਆਂ ਵਾਸਤੇ ਆਈ, ਮੇਰੇ ਕੋਲ ਕੋਠੇ ਮੇਰੇ ਡਿੱਗਣ ਡਏ ਆ।
ਗੁਰਦਾਸਪੁਰ ਜ਼ਿਲ੍ਹਾ, ਮਾਂ ਪਿੰਡ ਕਿਹੜਾ?
ਕਾਜਨ।
ਕਾਜਨਪੁਰ ਪਿੰਡ ਆ।
ਹਾਂਜੀ, ਇੱਕ ਬੇਟਾ ਸੀ।
ਬਟਾਲੇ ਤਹਿਸੀਲ ਤੋਂ।
ਉਹਦੇ ਸੱਟ ਲੱਗ ਗਈ, ਉਹਦਾ ਐਕਸੀਡੈਂਟ ਹੋ ਗਿਆ ਜਦੋਂ ਆ ਵੱਡਾ ਭਰਾ ਏਦਾਂ ਹੋਇਆ।
ਉਹ ਕਿੱਥੇ ਆ ਹੁਣ?
ਉਹ ਵਿਚਾਰਾ ਏਦਾਂ ਹੀ ਜਦੋਂ ਫਿਰ ਜਿੱਦਾਂ ਹੁੰਦਾ ਵਾ ਤੇ ਫਿਰ ਦਾਰੂ ਪੀਣ ਡੈ ਪੈਂਦਾ, ਕੋਠੇ ਡਿੱਗਣ ਡਏ, ਬਹੁਤ ਮਾੜੀ ਘਰ ਦੀ ਹਾਲਤ ਵਾ, ਕੋਈ ਸਹਾਰਾ ਨਹੀਂ ਆ। ਰਾਤੀ ਹੁਣ ਕੰਮ ਧੰਦਾ ਕਰਕੇ ਕਿਸੇ ਦਾ ਤੇ ਆਈ ਆ ਤੇ 250 ਰੁਪਈਆ ਟੈਂਪੂ ਵਾਲੇ ਨੇ ਦਿੰਦੇ ਇੱਥੇ ਆਉਣ ਦਾ, 9 ਵਜੇ ਰਾਤ ਆਈ ਆ।
ਕੋਈ ਸਰਕਾਰੀ ਦਰਬਾਰੇ ਕੋਈ ਮਦਦ ਨਹੀਂ, ਕੋਈ ਪੈਨਸ਼ਨ?
ਪਿਲਸਣ ਲੱਗੀ ਆ, ਹੋਰ ਕੋਈ ਮਦਦ ਨਹੀਂ। ਕੋਠੇ ਨੂੰ ਵੇਖੋ ਫਿਰ ਕਾਨੇ ਤੇ ਪਾਏ।
ਕੋਈ ਸਰਕਾਰੀ ਤੌਰ ਤੇ ਕਮਰਾ ਸਰਕਾਰ ਜਿਵੇਂ ਪਾ ਕੇ ਦਿੰਦੀ ਹੈ, ਪੰਚਾਇਤ?
ਕੋਈ ਨਹੀਂ, ਪੰਚਾਇਤ ਨੇ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਂ ਗੁਰਦਾਸਪੁਰ ਜ਼ਿਲ੍ਹੇ ਤੋਂ ਬਟਾਲੇ ਤੋਂ ਆਈ ਹੈ, ਕਾਜਨਪੁਰ ਪਿੰਡ ਆ ਮਾਂ ਦਾ। ਇੱਕ ਦਾ ਡੈਥ ਸਰਟੀਫਿਕੇਟ ਲੈ ਕੇ ਆਈ ਆ ਜਿਹੜਾ ਸਿਰ ਦਾ ਸਾਈਂ ਆ, ਇੱਕ ਜਿਹੜਾ ਢਿੱਡੋਂ ਜੰਮਿਆ ਸੀ ਉਹਦੀ ਮੌਤ ਦੀ ਫੋਟੋ ਲੈ ਕੇ ਆਈ ਹੈ ਨਾਲ, ਉਹ 2016 ਚ ਐਕਸਪਾਇਰ ਹੋ ਗਿਆ। ਇੱਕ ਜਿਹੜਾ ਜਿਉਂਦਾ ਵਾ ਉਹ ਦਿਨ ਪੋ ਰਾਤ ਸ਼ਰਾਬ ਪੀ ਜਾਂਦਾ, ਘਰ ਦੇ ਕੋਠੇ ਡਿੱਗੇ ਪਏ ਆ, ਢਹਿ ਪਏ ਆ, ਡਰ ਲੱਗਦਾ ਉਹਨਾਂ ਬਾਲਿਆਂ ਥੱਲੇ ਪੈਣ ਨੂੰ ਵੀ ਜਦੋਂ ਮਰਜ਼ੀ ਉੱਪਰ ਆ ਡਿੱਗਣ ਉਹ। ਤੇ ਇਹ ਮਾਂ ਇੱਥੇ ਸਾਡੇ ਕੋਲੇ ਕੈਂਪ ਦੇ ਵਿੱਚ ਪਹੁੰਚੀ ਆ, ਦਵਾਈ ਲੈਣ ਨਹੀਂ ਪਹੁੰਚੀ ਇਹ।
13 ਤੇ ਵੀ ਆਈ ਹਾਂ ਅੱਗੇ।
ਹਾਂਜੀ।
13 ਜਦੋਂ ਸੰਗਰਾਂਦ ਦਾ 13, ਪਿਛਲੀ 13।
ਇੱਕ ਆਸ, ਇੱਕ ਉਮੀਦ ਲੈ ਕੇ ਵੀ ਮੇਰਾ ਕੋਈ ਕੋਠਾ ਪਵਾ ਦੇਵੇ।
ਮੇਰਾ ਪੁੱਤ ਕਿਤੇ ਕਰੋ ਮੇਰੀ ਮਦਦ ਗਰੀਬਣੀ ਦੀ।
ਤੇ ਇਹ ਬੁੱਢੀ ਮਾਂ ਅੱਜ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਪ੍ਰਧਾਨ ਮੰਤਰੀ ਯੋਜਨਾ 'ਚ ਕਮਰੇ ਪਾਤੇ, ਉਹਨਾਂ ਦੇ ਪਾਤੇ ਜਿਹੜੇ ਆਪਦੇ ਸੀਗੇ ਵੋਟਰ, ਜਿਹੜੇ ਖਾਸ ਸੀਗੇ, ਜਿਹੜੇ ਪੱਕੇ ਸੀਗੇ, ਜਾਂ ਹੋਰ ਤਰ੍ਹਾਂ ਦੀਆਂ ਸਕੀਮਾਂ ਆਉਂਦੀਆਂ ਸਰਕਾਰੀ ਕਮਰੇ ਪਾਉਣ ਦੀਆਂ, ਕੋਠੇ, ਟਾਇਲਟਾਂ, ਬਾਥਰੂਮ ਬਣਾਉਣ ਦੀਆਂ, ਪਰ ਅਸਲ ਲੋੜਵੰਦ ਤੱਕ ਤਾਂ ਉਹ ਚੀਜ਼ ਪਹੁੰਚਦੀ ਹੋਈ ਨਹੀਂ ਹੈਗੀ ਭਰਾਵੋ। ਅੱਜ ਸਾਡੀ ਇੱਕ ਬੇਨਤੀ ਆ ਸਰਕਾਰ ਨੂੰ ਵੀ, ਸਰਕਾਰ ਦੇ ਵਿੱਚ ਰਹਿੰਦੇ ਨੁਮਾਇੰਦਿਆਂ ਨੂੰ ਵੀ, ਵੀ ਇਸ ਮਾਂ ਦਾ ਸਿਰ ਦਾ ਸਾਈਂ ਵੀ ਤੇ ਇਹਦਾ ਪੁੱਤ ਵੀ ਇਸ ਦੁਨੀਆ ਤੋਂ ਚਲਾ ਗਿਆ, ਤੇ ਅੱਗੋਂ ਇੱਕ ਪੁੱਤ ਜਿਹੜਾ ਰਹਿ ਗਿਆ ਉਹ ਸ਼ਰਾਬ ਪੀ ਪੀ ਕਮਲਾ ਹੋਇਆ ਫਿਰਦਾ, ਤੇ ਇਹ ਮਾਂ ਦੇ ਸਿਰ ਦੀ ਛੱਤ ਵੀ ਹੈ ਜਿਹੜੀ ਉਹ ਡਿੱਗਣ ਨੂੰ ਤਿਆਰ ਹੋਈ ਪਈ। ਬਾਈ ਆਪਣੇ ਇਲਾਕੇ ਦੇ ਤਾਂ ਅਸੀਂ ਬੇਨਤੀ ਕਰਦੇ ਹੁੰਦੇ ਹਾਂ, ਆਪਦੇ ਇਲਾਕੇ ਦੇ ਵਿੱਚ ਤਾਂ ਯਾਰ ਮਦਦ ਕਰੋ ਬਾਈ। ਅਸੀਂ NRI ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ, ਸਾਡੇ ਵਰਗੇ ਇਹਨਾਂ ਸੰਸਥਾਵਾਂ ਨੂੰ ਸਪੋਰਟ ਕਰਨ ਦੀ ਬਜਾਏ ਤੁਸੀਂ ਆਪੋ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰੋ। ਇਹ ਸੰਸਥਾ ਤਾਂ ਬੰਦ ਹੀ ਹੋ ਜਾਣੀਆਂ ਚਾਹੀਦੀਆਂ, ਸਾਡੀ ਤਾਂ ਲੋੜ ਹੀ ਨਹੀਂ ਪੈਣੀ ਚਾਹੀਦੀ। ਜਿਹੜਾ ਅੱਜ ਇਕੱਠ ਬੱਝਿਆ ਹੋਇਆ, ਇਹ ਇੰਨਾ ਇਕੱਠ ਬੱਝੇ ਹੀ ਨਾ, ਆਵੇ ਹੀ ਨਾ ਲੋਕ ਕੋਈ, ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਵੋ। ਕਿਉਂਕਿ ਹਰੇਕ ਪਿੰਡ, ਹਰੇਕ ਗਲੀ, ਹਰੇਕ ਮਹੱਲੇ, ਹਰੇਕ ਸ਼ਹਿਰ 'ਚ ਹਰ ਤੀਜੇ ਘਰ ਦਾ ਬੰਦਾ ਬਾਹਰ ਕੈਨੇਡਾ ਅਮਰੀਕਾ 'ਚ ਬੈਠਾ, ਤੇ ਉੱਥੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੀਆਂ ਬਾਂਹ ਫੜੀ ਆ, ਤੁਹਾਨੂੰ ਇਸ ਕਾਬਲ ਕੀਤਾ ਵੀ ਤੁਸੀਂ ਕਿਸੇ ਹੋਰ ਦੀ ਬਾਂਹ ਫੜ ਸਕੋ। ਤਾਂ ਬੇਨਤੀ ਹੈ, ਆਪਣੇ ਆਸ-ਪਾਸ ਲੋਕਾਂ ਦੀ ਬਾਂਹ ਫੜੋ, ਉਹਨਾਂ ਦੀਆਂ ਕਮੀਆਂ ਨਾ ਦੇਖੋ ਵੀ ਇਹਦਾ ਮੁੰਡਾ ਸ਼ਰਾਬ ਪੀਂਦਾ। ਬਾਈ ਜੇ ਕੋਠੇ ਦੇ ਚਾਰ ਖਣ ਪਾ ਦਾਂਗੇ ਮੁੰਡਾ, ਇਹਦੇ 'ਚ ਮੁੰਡੇ ਦੀ ਸ਼ਰਾਬ ਦਾ ਕੀ ਰੋਲ ਆ? ਜੇ ਮੁੰਡਾ ਇੰਨੇ ਜੋਗਾ ਹੁੰਦਾ ਕਿ ਮਾਤਾ ਮੰਗਦੀ ਫਿਰਦੀ, ਕੀ ਮਾਤਾ ਹੱਥ ਅੱਡਦੀ, ਕੀ ਮਾਤਾ ਦਰ ਦਰ ਦੀਆਂ ਠੋਕਰਾਂ ਖਾਂਦੀ? ਕਮੀਆਂ ਨਾ ਦੇਖੋ, ਲੋੜ ਦੇਖੋ, ਜ਼ਰੂਰਤ ਦੇਖੋ, ਸਮਾਂ ਦੇਖੋ ਪਰਿਵਾਰ ਤੇ ਕਿੱਦਾਂ ਦਾ। ਮਾਤਾ ਇਹਨਾਂ ਚੋਂ ਵਿਆਹਿਆ ਵੀ ਹੈ ਕੋਈ?
ਮੈਂ ਮੇਰੇ ਪੁੱਤ ਵਿਆਹਿਆ ਸੀ।
ਇਹਦੇ ਬੱਚੇ?
ਇਹਦੇ ਬੱਚੇ ਦੋ ਕਾਕੇ ਵੀ ਮਰ ਗਏ, ਘਰ ਦੀ ਵੀ ਮਰ ਗਈ। ਮੈਂ ਬੜੀ ਔਖੀ ਹਾਂ।
ਪੁੱਤ ਵੀ ਮਰ ਗਏ, ਨੂੰਹ ਵੀ ਮਰ ਗਈ, ਉਹ ਕਿਵੇਂ ਮਰ ਗਏ?
ਕੀ ਦੱਸਾਂ ਤੈਨੂੰ ਪੁੱਤ, ਮੇਰੇ ਨਾਲ ਜਿਹੜੀ ਹੋਈ ਆ ਕਿਸੇ ਨਾਲ ਨਾ ਹੋਈ।
ਕੀ ਹੋਇਆ ਮਾਂ ਇਹ ਜਿਹਾ?
ਇਹ ਪੁੱਤ ਪਹਿਲੋਂ ਵਿਆਹਿਆ ਸੀ। ਇਹ ਕੋਈ ਕੁੜੀ ਇਹੋ ਜਿਹੀ ਪੱਕੀ ਉਹ ਮੇੜ ਸੀ, ਮੇਰਾ ਘਰ ਹੀ ਲੈ ਕੇ ਬਹਿ ਗਈ। ਮੇਰਾ ਕੋਈ ਨਹੀਂ ਰਿਹਾ, ਮੇਰੇ ਦੋ ਬੱਚੇ ਸੀ, ਘਰ ਦੀ ਮਰ ਗਏ, ਉਹ ਮੇਰਾ ਪੁੱਤ ਕਮਾਉਣ ਵਾਲਾ ਸੀ।
ਤੇ ਫਿਰ ਉਹਦੇ ਬੱਚੇ ਕਿੱਥੇ ਗਏ?
ਮਰ ਗਏ ਦੋਵੇਂ।
ਕਿਵੇਂ?
ਉਹ ਉਹਨਾਂ ਨੂੰ ਨੁਕਸੇ ਹੋਈ ਹੋ ਗਿਆ।
HIV ਸੀ, ਏਡਜ਼?
ਹਾਂਜੀ, ਇਹ ਤੋਂ ਵੀ ਉਹ ਕੁੜੀ ਰਾਊ ਜੀ ਦੇ ਨਾਲ ਵਿਆਹ ਕਰ ਲਿਆ। ਮੇਰਾ ਛੇ ਸੱਤ ਜੀ ਕਰਦੇ ਚੱਲ ਗਏ। ਉਹਦੇ ਕਾਰਨ ਹੀ ਮੇਰਾ ਪੁੱਤ ਜਿਹੜਾ ਸ਼ਰਾਬ ਪੀਣ ਲੱਗ ਪਿਆ, ਨਿੱਕਾ ਵੀ। ਉਹਦੇ ਦੋ ਤਿੰਨ ਬੱਚੇ ਆ। ਕੁਛ ਨਿੱਕੇ ਦੇ ਕੁਛ ਨਹੀਂ ਰਿਹਾ ਵੀ।
ਨਿੱਕੇ ਦੇ? ਤਿੰਨ ਬੱਚੇ ਹੈਗੇ ਆ ਉਹਦੇ?
ਹਾਂਜੀ।
ਉਹ ਘਰੇ ਰਹਿੰਦੀ ਨੂੰਹ?
ਹਾਂਜੀ, ਉਹ ਘਰੇ ਵਿਚਾਰੀ ਮੇਰੇ ਨਾਲ ਏਦਾਂ ਮਿਹਨਤ ਮੁਹਨਤ ਮਾੜੀ ਚੰਗੀ ਆਪਾਂ ਵੀ ਕਰ ਕੁਰ ਕੇ ਆਪਣਾ ਟਾਈਮ ਪਾਸ ਕਰਦੇ ਆ।
ਦੋ ਬੱਚੇ ਆ ਉਹਦੇ?
ਹਾਂਜੀ, ਤਿੰਨ ਬੱਚੇ।
ਤਿੰਨ ਬੱਚੇ ਆ।
ਹਾਂਜੀ, ਤੇ ਕੋਠੇ ਜਿਹੜੇ ਆ ਤਰਪਾਲ ਪਾਈ, ਕਿਤੇ ਹਾਲਾਤ ਵੇਖਣ ਹੀ ਵਾਲੇ, ਘਰ ਤੇ ਖਲੋਣ ਨੂੰ ਪੁੱਤ ਨੀ ਉਹ ਜੀ ਕਰਦਾ।
ਅਸੀਂ ਤਾਂ ਬੇਨਤੀ ਕਰ ਸਕਦੇ ਆ ਸੰਗਤ ਨੂੰ, ਭਾਈ ਦੇਖੋ ਇਸ ਮਾਂ ਨੂੰ, ਦੁਖਿਆਰੀ ਨੂੰ, ਬਟਾਲਾ ਤਹਿਸੀਲ ਆ, ਗੁਰਦਾਸਪੁਰ ਜ਼ਿਲ੍ਹਾ, ਦੋ ਪੁੱਤ ਸੀ, ਇੱਕ ਪੁੱਤ HIV positive ਸੀਗਾ, ਉਹਦੀ ਵਾਈਫ ਨੂੰ, ਗਾਂਹ ਬੱਚਿਆਂ ਨੂੰ ਵੀ HIV ਹੋ ਗਈ। ਦੋ ਬੱਚੇ ਵੀ ਉਹਦੇ ਚੜਾਈ ਕਰ ਗਏ, ਮਾਤਾ ਦੇ ਪੋਤਾ ਪੋਤੀ ਵੀ, ਨੂੰਹ ਵੀ ਤੁਰ ਗਈ, ਪੁੱਤ ਵੀ ਤੁਰ ਗਿਆ। ਤੇ ਜਿਹੜਾ ਛੋਟਾ ਮੁੰਡਾ ਸੀਗਾ ਉਹ ਨਮੋਸ਼ੀ ਦਾ ਮਾਰਾ, ਸ਼ਰਮ ਦਾ ਮਾਰਾ, ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਦਾ ਮਾਰਾ ਸ਼ਰਾਬ ਦਾ ਆਦੀ ਹੋ ਗਿਆ। ਗਾਂਹ ਉਹਦੇ ਵੀ ਤਿੰਨ ਬੱਚੇ ਆ ਹੁਣ। ਉਹਦੀ ਘਰ ਵਾਲੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਬੱਚੇ ਪਾਲ ਰਹੀ ਆ, ਛੱਤ ਡਿੱਗੀ ਆ, ਤਰਪਾਲਾਂ ਪਾਈਆਂ, ਤੇ ਦਾਦੀ ਵੀ ਦਿਹਾੜੀ ਦਿਹੂੜੀ ਕਰਕੇ ਆਪਣੇ ਪੋਤਿਆਂ ਦੀ, ਪੋਤੀਆਂ ਦੀ ਰੋਟੀ ਦਾ ਇੰਤਜ਼ਾਮ ਕਰਦੀ ਆ। ਅੱਜ ਪੰਜਾਬ ਦੇ ਵਿੱਚ HIV ਇਸ ਤਰੀਕੇ ਨਾਲ ਵੱਧ ਰਹੀ ਹੈ ਨਾ, ਸਰਕਾਰਾਂ ਬਿਲਕੁਲ ਧਿਆਨ ਨਹੀਂ ਦੇ ਰਹੀਆਂ। ਪਹਿਲਾਂ ਤਾਂ ਜੇਲ੍ਹਾਂ ਦੇ ਵਿੱਚ ਕੈਦੀ ਆ ਜਿਹੜੇ 70-80% ਕੈਦੀ HIV positive ਹੋਏ ਬੈਠੇ ਨੇ। ਫਿਰ ਉੱਥੇ ਕੋਈ ਇੰਤਜ਼ਾਮ ਨਹੀਂ, ਕੋਈ ਸ਼ਿਵਰ ਨਹੀਂ, ਕੋਈ ਟੈਸਟ ਨਹੀਂ, ਕੋਈ ਚੈੱਕਅਪ ਨਹੀਂ, ਕੋਈ ਦਵਾਈਆਂ ਨਹੀਂ, ਕੁਝ ਨਹੀਂ। ਫਿਰ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ HIV ਦੇ, ਏਡਜ਼ ਦੇ ਇੰਨੇ ਕੁ ਮਰੀਜ਼ ਇਕੱਠੇ ਹੋਈ ਜਾਂਦੇ ਆ। ਇੱਕ ਬੰਦਾ ਇਨਫੈਕਟਡ ਹੁੰਦਾ, ਜੇ ਤਾਂ ਜਾਗਰੂਕਤਾ ਹੋਵੇ, ਦੂਜਾ ਨਾ ਹੋਵੇ, ਦੂਜਾ ਵੀ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ, ਅਵੇਅਰਨੈਸ ਹੀ ਹੈ ਨਹੀਂ। ਇੱਕ ਤਾਂ ਟੀਕਿਆਂ ਦੀ ਸੂਈਆਂ ਲਾਈ ਜਾਂਦੇ ਇੱਕ ਦੂਜੇ ਦੀ, ਇੱਕ ਗਲਤ ਕੰਮਾਂ ਦੇ ਵਿੱਚ ਪੈ ਪੈ ਕੇ। ਇੱਕ ਬੰਦੇ ਨੂੰ ਏਡਜ਼ ਹੋ ਗਈ, ਉਹਨੇ ਗਾਂਹ ਪਤਾ ਨਹੀਂ, ਮੰਨ ਲਓ ਆਪਣੇ ਆਪ ਨੂੰ ਕਹਿੰਦੇ ਮੈਂ ਤਾਂ ਡੁੱਬਿਆ ਹੀ ਆ, ਮੈਂ ਦੂਜਿਆਂ ਨੂੰ ਵੀ ਡੁਬੋਣਾ, ਹੋਰਾਂ ਨੂੰ ਵੀ ਕਰਦਾ। ਇੰਨੀਆਂ ਕੁ ਜ਼ਿੰਦਗੀਆਂ ਖਤਮ ਹੋਈ ਜਾਂਦੀਆਂ, ਨਾ ਕੋਈ ਟ੍ਰੀਟਮੈਂਟ ਹੈ ਇਹਦਾ, ਨਾ ਕੋਈ। ਲੋਕ ਸਾਡੇ ਸਿਆਣੇ ਆ, ਅਵੇਅਰ ਨਹੀਂ ਹੈਗੇ, ਸ਼ਰਮ ਦੇ ਮਾਰੇ ਦੱਸਦੇ ਨਹੀਂ, ਅੰਦਰੇ ਅੰਦਰ ਦਬੀ ਜਾਂਦੀ ਹੈ ਗੱਲ। ਜਦੋਂ ਪ੍ਰੋਬਲਮ ਬਹੁਤ ਵੱਡੀ ਹੋ ਜਾਂਦੀ ਆ, ਉਦੋਂ ਦੱਸਦੇ ਆ। ਜਦ ਤੱਕ ਮੌਕਾ ਰਹਿੰਦਾ ਨਹੀਂ, ਸਰੀਰ ਗਲ ਜਾਂਦਾ ਅੰਦਰੋਂ, ਖਤਮ ਹੋ ਜਾਂਦਾ। ਸਾਡੇ ਕੋਲੇ ਬਹੁਤ ਸਾਰੇ ਏਡਜ਼ ਦੇ ਕੇਸ ਆਉਂਦੇ ਆ ਹਰ ਰੋਜ਼। ਹੁਣ ਵੀ ਇੱਕ ਪਰਿਵਾਰ ਸਾਡੇ ਕੋਲ ਆਇਆ ਹੋਇਆ, ਉਹਦੇ ਤਿੰਨ ਬੇਟੀਆਂ ਵਾ, ਤਿੰਨਾਂ ਬੇਟੀਆਂ ਨਿੱਕੀਆਂ ਨਿੱਕੀਆਂ 14 14 13 13 ਸਾਲ ਦੀਆਂ, ਉਹਨਾਂ ਨੂੰ ਵੀ ਏਡਜ਼ ਹੋਈ ਹੋਈ ਆ, ਬਾਪ ਨੂੰ ਵੀ ਏਡਜ਼ ਹੋਈ ਹੋਈ ਆ। ਬਸ ਤਿੰਨੇ ਹੀ ਕਮਰੇ 'ਚ ਪਏ ਅੰਦਰ ਹੀ, ਭੁੱਖੇ ਤਿਹਾਏ, ਕੋਈ ਰੋਟੀ ਦੇ ਦਿੰਦਾ ਖਾ ਲੈਂਦੇ ਆ, ਬਾਹਰ ਨਹੀਂ ਨਿਕਲਦੇ। ਬੇਟੀ ਇੱਕ ਤਾਂ ਜਮਾਂ ਹੀ ਮਰਨ ਵਾਲੀ ਆ, ਮਾਂ ਉਹਨਾਂ ਦੀ ਮਰ ਗਈ ਆ, ਤੇ ਉਹ ਤਿੰਨੇ ਜਾਣੇ ਹੁਣ ਮੌਤ ਦਾ ਇੰਤਜ਼ਾਰ ਕਰ ਰਹੇ ਨੇ, ਅੰਦਰ ਪਏ ਆ ਚਾਰੇ ਜਾਣੇ। ਤੇ ਹੁਣ ਸਾਨੂੰ ਕਾਲ ਆਈ ਸੀ ਕੱਲ, ਵਾਹਿਗੁਰੂ ਕਿਰਪਾ ਕਰੇ ਅੱਜ ਕੈਂਪ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਬੱਚਿਆਂ ਨੂੰ ਇੱਥੇ ਲੈ ਕੇ ਆਵਾਂਗੇ। ਤੇ ਸਾਡੇ ਕੋਲੇ ਇਦਾਂ ਦੀਆਂ ਅਨੇਕਾਂ ਹੀ ਉਦਾਹਰਨਾਂ, ਸਾਡੇ ਕੋਲੇ ਕਰੀਬ 23-24 ਮੈਂਬਰ ਨੇ ਜਿਹੜੇ ਇੱਥੇ ਰਹਿ ਰਹੇ ਨੇ ਤੇ ਜਿਹੜੇ HIV positive ਨੇ, ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ, ਬਿਲਕੁਲ ਠੀਕ ਨੇ, 9 ਬਰ 9 ਨੇ, ਤੰਦਰੁਸਤ ਨੇ, ਸਾਰੇ ਕੰਮ ਕਰਾਉਂਦੇ ਨੇ, ਦੂਜਿਆਂ ਤੋਂ ਵੀ ਜ਼ਿਆਦਾ ਤੰਦਰੁਸਤ ਨੇ, ਪਰ ਦਵਾਈ ਖਾਣੀ ਬਹੁਤ ਜ਼ਰੂਰੀ ਹੈ, ਇਹਦਾ ਕੋਰਸ ਪੂਰਾ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਸਾਡੀ ਭੈਣਾਂ ਭਰਾਵਾਂ ਨੂੰ ਬੇਨਤੀ ਆ, HIV ਤੋਂ, ਏਡਜ਼ ਤੋਂ ਡਰੋ ਨਾ। ਜੇ ਹੋ ਗਈ ਆ, ਅਵੇਅਰਨੈਸ, ਜਾਗਰੂਕ ਹੋਵੋ, ਸੁਣੋ, ਸਮਝੋ ਤੇ ਧਿਆਨ ਰੱਖੋ, ਕਿਸੇ ਹੋਰ ਨੂੰ ਆਪਦੀ ਬਿਮਾਰੀ ਨਾ ਦਿਓ, ਕਿਸੇ ਹੋਰ ਦੇ ਘਰ ਦੇ ਵਿੱਚ ਮਾਤਮ ਨਾ ਜਾਵੇ ਤੇ ਆਪਦੀ ਦਵਾਈ ਖਾਵੋ, ਆਪਦੀ ਜ਼ਿੰਦਗੀ ਤੁਸੀਂ ਵਧੀਆ ਬਤੀਤ ਕਰ ਸਕਦੇ ਹੋ, ਪਰ ਜੇ ਤੁਸੀਂ ਅਵੇਅਰ ਹੋ, ਜੇ ਤੁਸੀਂ ਜਾਗਰੂਕ ਹੋ। ਕੋਈ ਨਾ ਮਾਂ, ਦੇਖ ਮੈਂ ਤਾਂ ਇਹੀ ਕਰ ਸਕਦੇ ਆ, ਤੁਸੀਂ ਸਾਨੂੰ ਮਿਲਣਾ ਵੀ ਆ। ਅਸੀਂ ਬਟਾਲੇ ਸਾਡੇ ਕੁਝ ਮੈਂਬਰ ਹੈਗੇ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਉਸ ਏਰੀਏ ਦੇ ਨਾ ਵੀ ਤੇਰੀ ਉਧਰ ਕੋਈ ਮਦਦ ਕਰਨ। ਤੇਰਾ ਪਿੰਡ ਮਤਲਬ ਮਹੱਲਾ ਕਿਹੜਾ ਵਾ ਮਾੜਾ ਦੱਸ। ਇੱਕ ਤਾਂ ਤੁਸੀਂ ਦੱਸਿਆ ਕਾਜਨਪੁਰ ਪਿੰਡ ਆ ਤੇਰਾ।
ਹਾਂਜੀ ਹਾਂਜੀ।
ਤੇ ਉੱਥੇ ਕਿਹਨੂੰ ਕੀ ਪੁੱਛਣ ਆ ਕੇ, ਕੀ ਤੇਰੇ ਘਰੇ ਆਉਣਾ ਹੋਵੇ ਜੇ ਕਿਸੇ ਨੇ?
ਮੇਰੇ ਘਰੇ ਆਉਣਾ, ਗੁਰਚਰਨ ਦਾ ਨਾਂ ਪੁੱਛ ਲੈਣਾ।
ਗੁਰਚਰਨ ਤੁਹਾਡੇ ਘਰ ਵਾਲੇ ਦਾ ਨਾਂ ਸੀ?
ਨਹੀਂ, ਜਗੀਰ ਸਿੰਘ ਮੇਰੇ ਘਰ ਵਾਲੇ ਦਾ ਨਾਂ ਵਾ, ਇਹਦਾ ਨਾਂ ਗੁਰਚਰਨ ਵਾ ਜਿਹੜਾ ਮਤਲਬ ਬੇਟਾ ਮੁੰਡਾ ਮਰ ਗਿਆ, ਉਹਦੇ ਨਾਂ ਉਹਦਾ ਗੁਰਚਰਨ ਵਾ।
ਜੰਗੀਰ ਸਿੰਘ। ਆ ਮਰ ਗਿਆ ਮੁੰਡਾ। ਅੱਛਾ, ਤੇ ਕਿੰਨਾਂ ਦੇ ਵੱਜਦੇ ਹੋ ਤੁਸੀਂ ਪਰਿਵਾਰ ਪਿੰਡ ਚ, ਕਿਵੇਂ ਕਹਿ ਦਿੰਦੇ ਆਪਾਂ?
ਜੱਟਾਂ ਦਾ।
ਜੱਟਾਂ ਦਾ। ਕੀ
ਹਾਂ, ਆਦਮੀ ਮੇਰਾ ਜਿਹੜਾ ਸੀ ਨਾ ਪੈਲੀ ਬੰਨਾ ਗਿਆ ਸੀ, ਉਹ ਵੀ ਸਭ ਕੱਖ ਨਹੀਂ ਰਹਿੰਦਾ, ਕੁਛ ਨਹੀਂ, ਉਹ ਨਹੀਂ ਰਹਿੰਦਾ ਮੇਰੇ ਵਾਸਤੇ।
ਪੈਲੀ ਬੰਨੇ ਵੀ ਖਤਮ ਹੋ ਗਿਆ। ਕੋਈ ਨਾ ਮਾਂ, ਰੋ ਨਾ ਮਾਂ, ਰੋ ਨਾ। ਜ਼ਿਮੀਂਦਾਰਾਂ ਦਾ ਪਰਿਵਾਰ ਆ, ਕਾਜਨਪੁਰ ਪਿੰਡ ਆ, ਗੁਰਚਰਨ ਕਾ, ਗੁਰਚਰਨ, ਗੁਰਚਰਨ ਸਿੰਘ ਦਾ ਘਰ ਪੁੱਛ ਕੇ ਤੁਸੀਂ ਇਹਨਾਂ ਦੇ ਘਰੇ ਜਾ ਕੇ ਇਹਨਾਂ ਦੀ ਕੋਈ ਮਦਦ ਕਰ ਸਕਦੇ ਹੋ।
ਹਾਂਜੀ, ਗੁਰਚਰਨ ਸਿੰਘ।
ਕਾਜਨਪੁਰ ਪਿੰਡ ਦੇ ਜਿਹੜੇ NRI ਭੈਣ ਭਰਾ ਵਾ, ਸਾਡੀ ਬੇਨਤੀ ਹੈ ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਇਹ ਕਲਿੱਪ ਨੂੰ ਕੱਟ ਕੇ ਅੱਗੇ ਵੀ ਕਾਜਨਪੁਰ ਪਿੰਡ ਦੇ ਜਿਹੜੇ NRI ਭੈਣ ਭਰਾ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਰਾ ਆਪਦੇ ਪਿੰਡ 'ਚ ਬਾਈ ਖਿਆਲ ਕਰੋ ਯਾਰ, ਆਪਦੇ ਪਿੰਡ ਦਾ ਕੋਠਾ ਹੀ ਪਾਉਣਾ, ਹੋਰ ਕੁਝ ਨਹੀਂ ਮੰਗਦੀ ਇਹ, ਕੋਠਾ ਪਾ ਦਿਓ ਬਸ ਇਹਦਾ, ਤਾਂ ਜੋ ਇਹ ਆਪਦੇ ਪੋਤਿਆਂ ਨੂੰ ਲੈ ਕੇ ਖੰਭਾਂ ਥੱਲੇ ਦਾਦੀ ਬੈਠ ਸਕੇ। ਕਮੀਆਂ ਨਾ ਦੇਖਿਓ ਜਾ ਕੇ ਘਰ ਦੀਆਂ ਵੀ ਇਹ ਬੇਬੇ ਮਾੜੀ ਹੋਊ ਜਾਂ ਇਹ ਨੂੰਹ ਜਾਂ ਇਹਦਾ ਪੁੱਤ, ਕੋਠਾ ਹੀ ਪਾ ਦਿਓ। ਇਹ ਬੇਨਤੀ ਹੈ ਸਾਡੀ। ਕਾਜਨਪੁਰ ਪਿੰਡ ਆ, ਗੁਰਦਾਸਪੁਰ ਜ਼ਿਲ੍ਹਾ, ਬਟਾਲਾ ਤਹਿਸੀਲ ਆ। ਜੇ ਇਹ ਮਾਂ ਦਾ ਇੱਕ ਕੋਠਾ ਪਾ ਦਵੋ, ਇਹ ਮਾਂ ਆਸ ਲੈ ਕੇ ਸੈਂਕੜੇ ਕਿਲੋਮੀਟਰ ਦੂਰ ਇੱਥੇ ਸਾਡੇ ਕੋਲੇ ਪਹੁੰਚੀ ਹੈ, 100 ਕਿਲੋਮੀਟਰ ਦੂਰ ਕਰੀਬ।
ਤੇ ਇਹਦਾ ਕੋਠਾ ਪੈ ਜਾਵੇ, ਸਾਡੀ ਇਹੀ ਬੇਨਤੀ। ਤੇ ਮਾਂ, ਜੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਬਹੁਤ ਛੇਤੀ ਹੋਊਗਾ ਤੇ ਤੁਸੀਂ ਸਾਡੇ ਕੋਲ ਅਗਲੇ ਕੈਂਪ ਤੇ ਆਉਣਾ ਵਾ, ਠੀਕ ਆ? ਕੋਈ ਨਾ, ਆਪਾਂ ਮਿਲਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੋਈ ਨਾ ਮਾਂ।
ਵਾਹਿਗੁਰੂ ਜੀ ਕਾ
ਬੇਬੇ ਦਾ ਨੰਬਰ ਨੋਟ ਕਰ ਲਓ ਪੁੱਤ। ਹਾਂ, ਠੀਕ ਹੈ।